ਹਾਂਜੀ ਵੀ ਨਾਂ ਕੀ ਹੈ ਤੁਹਾਡਾ ਮੇਰਾ ਨਾਂ ਗਰਮੀਤ ਕੌਰ ਪਿੰਡ ਬਲਟੋਆ ਜ਼ਿਲ੍ਹਾ ਪਰੋਇ ਪਰ ਤਹਿਸੀਲ ਜੀਰਾ ਬਲਟੋਏ ਤੋਂ ਬੋਲਦੇ ਵੀਰੇ ਅਸੀਂ ਹਾਂਜੀ ਜਿਵੇਂ ਕੀ ਤੁਸੀਂ ਬੋਡੀ ਸਰਵਸ ਪੰਜ ਜੂਸ ਵਰਤੇ ਸੀ ਹਾਂਜੀ ਪੰਜ ਜੂਸ ਬੋਡੀ ਸਰਵਸ ਬਾਕ ਵਰਤਣ ਤੋਂ ਪਹਿਲਾਂ ਕੀ ਕੀ ਸਮੱਸਿਆ ਸੀ ਮੇਰੇ ਇੱਕ ਮੇਰੇ ਤਾਂ ਲੱਕ ਦਰਦ ਬਹੁਤ ਕਰਦਾ ਸੀ ਇੱਕ ਬਾਹਾਂ ਦੀ ਪ੍ਰੋਬਲਮ ਸੀ ਥੋੜੀ ਜੀ ਬਾਹਾਂ ਜਾਦੇ ਕੰਮ ਨਹੀਂ ਸੀਗੀ ਇੱਕ ਸ਼ੂਗਰ ਦੀ ਸੀ ਇੱਕ ਹੱਥ ਪੈਰ ਬਹੁਤ ਸੌਂਦੇ ਸੀਗੇ ਇਹ ਕਿੰਨੇ ਕੇ ਟਾਈਮ ਤੋਂ ਪ੍ਰੋਬਲਮ ਆਸੀਆਂ ਘੱਟੋ ਘੱਟ ਏ ਵੀਰੇ 2016 ਤੋਂ ਸੀ 2016 ਤੋਂ ਪ੍ਰੋਬਲਮ ਚੱਲਦੀ ਆ ਹਾਂਜੀ ਹੁਣ ਤੁਹਾਨੂੰ ਜਿਵੇਂ ਸਰਸਪੈਕ ਵਰਤੇ ਨੂੰ ਕਿੰਨਾ ਟਾਈਮ ਹੋ ਗਿਆ 2 ਮਹੀਨੇ ਹੋ ਗਏ ਵੀਰੇ ਮੈਨੂੰ 2 ਮਹੀਨੇ ਹੋ ਗਏ ਹਾਂਜੀ ਉਸ ਤੋਂ ਬਾਅਦ ਹੁਣ ਕੀ ਫੀਲ ਕਰਦੇ ਹੋ ਕਿ ਫਰਕ ਆ ਤੁਹਾਨੂੰ ਹੁਣ ਵੀਰੇ ਬਹੁਤ ਫਰਕ ਆ ਮੈਨੂੰ 100% ਫਰਕ ਆ ਅਜੇ ਇੱਕ ਸਰਸਪੈਕ ਵਰਤਿਆ ਸੀ ਹਾਂਜੀ ਅਨੰਦਾ ਕੋਰਸ ਕਰਿਆ ਹਾਂਜੀ ਵੀਰੇ 50 ਦਿਨ ਲੱਗਦਾ ਨਹੀਂ ਉਹਦੇ ਨਾਲ ਤੁਹਾਡਾ ਤੁਸੀਂ weight ਵੀ ਦਾਦੇ ਸੀ weight ਹਾਂਜੀ 7 ਕਿਲੋ weight ਘਟ ਗਿਆ 7 ਕਿਲੋ weight ਘਟ ਗਿਆ ਹਾਂਜੀ ਜਿਹੜੀ ਸ਼ੂਗਰ ਘਟਦੀ ਸੀ ਉਹ ਵੀ ਸਹੀ ਹੈ। ਹਾਂਜੀ ਉਹ ਵੀ ਸਹੀ ਹੈ ਮੈਨੂੰ। ਜਿਹੜੇ ਹੱਥ ਪੈਰ ਸੌਂਦੇ ਸੀ ਉਹ ਵੀ ਸਹੀ। ਉਹ ਵੀ ਸਹੀ ਵੀਰੇ। ਇੱਕ ਜਿਹੜੀ ਵਾਂਮ ਫੇਵਰੇਟ ਕਰਦੀ ਸੀ ਉਹ ਵੀ। ਹਾਂਜੀ ਉਹ ਵੀ ਸਹੀ ਮੈਨੂੰ। ਕਿ ਹੁਣ ਜਿਹੜੇ ਪੰਟ ਤੁਹਾਡੀ ਵੀਡੀਓ ਦੇਖਣਗੇ ਲੱਖਾਂ ਲੋਕ ਸੋਸ਼ਲ ਮੀਡੀਆ ਦੇ ਤੁਹਾਡੀ ਵੀਡੀਓ ਦੇਖਣਗੇ। ਉਹਨਾਂ ਨੂੰ ਤੁਹਾਡਾ ਕੀ ਸਨੇਹ ਹੈ ਬੋਡੀ ਦਾ ਰਿਸਪੈਕਟ ਬਾਰੇ? ਵੀਰੇ ਅਸੀਂ ਤਾਂ ਇਹੀ ਕਾਵਾਂਗੇ ਬੋਡੀ ਸਰਵਿਸ ਵਰਤੋ। ਸਰੀਰ ਨੂੰ ਤੰਦਰੁਸਤ ਬਣਾਓ ਤੁਸੀਂ। ਆ ਤਾਂ ਬੋਡੀ ਸਰਵਿਸ ਪੈਕ ਲੈ ਕੇ ਆਪਦੀ ਜ਼ਿੰਦਗੀ ਬਣਾਓ। ਓਕੇ ਓਕੇ। ਧੰਨਵਾਦ ਜੀ। ਠੀਕ ਹੈ।